ਅਫੀਮ ਦੀ ਖੇਤੀ ਕਰਨ ਵਾਲੇ ਜਿਹੜੇ ਸ਼ੌਕੀਨ ਸਨ, ਉਹਨਾਂ ਨੂੰ ਉਦੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜਦੋਂ ਸਾਰੀ ਦੀ ਸਾਰੀ ਫਸਲ ਵਾਹ ਦਿੱਤੀ ਗਈ। ਸਰਕਾਰ ਨੇ ਹੁਕਮ ਦਿੱਤਾ ਕਿ ਜਿੰਨੀ ਵੀ ਗੈਰ ਕਾਨੂੰਨੀ ਅਫੀਮ ਦੀ ਖੇਤੀ ਹੋ ਰਹੀ ਹੈ, ਉਸ ਦੀ ਸ਼ਨਾਖਤ ਕੀਤੀ ਜਾਵੇ, ਪਛਾਣ ਕੀਤੀ ਜਾਵੇ ਕਿ ਕਿੰਨਾ ਰਕਬਾ ਹੈ, ਔਰ ਸਾਰੇ ਦਾ ਸਾਰਾ ਰਕਬਾ ਦੋ ਮਹੀਨਿਆਂ ਦੇ ਅੰਦਰ ਅੰਦਰ ਵਾਹ ਦਿੱਤਾ ਗਿਆ, ਨਸ਼ਟ ਕਰ ਦਿੱਤਾ ਗਿਆ। ਔਰ ਇਹ ਕੋਈ ਕਾਰਵਾਈ ਸਾਲਾਂ ਬੱਧਾਂ ਦੀ ਨਹੀਂ ਹੈ ਕਿ ਕਈ ਸਾਲਾਂ ਦੀ ਇੱਕ ਰਿਪੋਰਟ ਆਈ ਹੋਵੇ ਕਿ ਉਸ ਦੇ ਵਿੱਚ ਕਿੰਨੀ ਅਫੀਮ ਦੀ ਖੇਤੀ ਕਰਨ ਵਾਲਿਆਂ ਨੂੰ ਨਸ਼ਟ ਕੀਤਾ ਗਿਆ, ਖੇਤਾਂ ਨੂੰ ਵਾਹ ਦਿੱਤੀ ਗਈ ਜ਼ਮੀਨ। ਇਹ ਸਿਰਫ ਦੋ ਮਹੀਨੇ ਦੇ ਅੰਦਰ ਅੰਦਰ ਉੱਨੀ ਹਜ਼ਾਰ ਏਕੜ ਤੋਂ ਵੱਧ ਫਸਲ ਆ ਜਿਹੜੀ ਉਹ ਨਸ਼ਟ ਕਰ ਦਿੱਤੀ ਗਈ ਹੈ। ਇਸ ਦਾ ਮੁੱਖ ਕਾਰਨ ਕੀ ਹੈ? ਦਰਅਸਲ ਪੰਜਾਬ ਦੇ ਵਿੱਚ ਵੀ ਜਦੋਂ ਵੀ ਚਰਚਾ ਚੱਲਦੀ ਹੈ, ਕੁਝ ਲੋਕ ਅਫੀਮ ਦੀ ਖੇਤੀ ਦੇ ਵਿੱਚ ਹੱਕ ਵਿੱਚ ਨੇ ਕਿ ਜੇਕਰ ਖੇਤੀ ਸੰਕਟ ਨੂੰ ਹੱਲ ਕਰਨਾ ਹੈ ਤੇ ਅਫੀਮ ਦੀ ਖੇਤੀ ਵੱਲ ਵਧਿਆ ਜਾਵੇ। ਹਾਲਾਂਕਿ ਕਈ ਵਿਦਵਾਨ ਤੇ ਬੁੱਧੀਜੀਵੀ ਆਪਣੇ ਤਜਰਬੇ ਦੇ ਵਿੱਚੋਂ ਵੀ ਤੇ ਜਿਨ੍ਹਾਂ ਜਿਨ੍ਹਾਂ ਸਰਕਾਰਾਂ ਨੇ ਤਜਰਬੇ ਕਰਕੇ ਵੇਖ ਲਏ, ਉਹਨਾਂ ਦਾ ਹਵਾਲਾ ਦੇ ਕੇ ਦੱਸਦੇ ਨੇ ਕਿ ਅਫੀਮ ਦੀ ਖੇਤੀ ਦੇ ਨਾਲ ਕਦੇ ਵੀ ਆਰਥਿਕ ਸੰਕਟ ਹੱਲ ਨਹੀਂ ਹੋ ਸਕਦਾ। ਇਸ ਦੇ ਲਈ ਬਹੁਤ ਸਾਰੇ ਅਜਿਹੇ ਕਾਰਨ ਨੇ ਜਿਸ ਕਰਕੇ ਅਫੀਮ ਦੀ ਖੇਤੀ ਸੰਭਵ ਨਹੀਂ ਹੈ। ਜੇਕਰ ਅਫੀਮ ਦੀ ਖੇਤੀ ਕੀਤੀ ਕੀਤੀ ਵੀ ਜਾਂਦੀ ਹੈ ਤੇ ਉਸ ਦੇ ਵਿੱਚ ਕੋਈ ਇਹ ਨਹੀਂ ਸਾਰਥਕ ਹੱਲ ਲੱਭਦਾ ਕਿ ਸੌ ਫੀਸਦੀ ਕਿਸਾਨਾਂ ਦਾ ਸੰਕਟ ਹੱਲ ਹੋ ਸਕਦਾ ਹੈ। ਹਾਲਾਂਕਿ ਪਿਛਲੀਆਂ ਵਿਧਾਨ ਸਭਾ ਦੀਆਂ ਕਈ ਬੈਠਕਾਂ ਦੇ ਵਿੱਚ ਵੀ ਕੁਝ ਵਿਧਾਨ ਸਭਾ ਦੇ ਵਿੱਚ ਮੈਂਬਰਾਂ ਨੇ, ਵਿਧਾਇਕਾਂ ਨੇ ਇਹ ਰਾਏ ਰੱਖੀ ਸੀ। aam aadmi party ਦੀ ਸਰਕਾਰ ਦੌਰਾਨ ਵੀ ਇਹ ਗੱਲ ਚੱਲੀ ਸੀ, ਪਰ ਉਸ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਵੀ ਆਪਣੀ ਟਿੱਪਣੀ ਇਸ ਦੇ ਉੱਤੇ ਕੀਤੀ ਸੀ ਕਿ ਇਹ ਪੰਜਾਬ ਦੇ ਵਿੱਚ ਸੰਭਵ ਨਹੀਂ ਹੈ, ਪੂਰੀ ਰਿਸਰਚ ਕਰਕੇ ਆਇਆ ਕਰੋ। aam aadmi party ਦੇ ਵਿਧਾਇਕਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਸੀ। ਤਾਂ ਹੁਣ ਜਦੋਂ ਗੱਲ ਚੱਲੀ ਹੈ ਝਾਰਖੰਡ ਸੂਬੇ ਦੀ, ਝਾਰਖੰਡ ਦੀ ਸਰਕਾਰ ਨੇ, ਮੁੱਖ ਸਕੱਤਰ ਨੇ ਜਾਣਕਾਰੀ ਦਿੱਤੀ ਹੈ, ਅਲਕਾ ਤਿਵਾੜੀ ਨੇ ਜਿਹੜੇ ਮੁੱਖ ਸਕੱਤਰ ਝਾਰਖੰਡ ਸਰਕਾਰ ਦੇ ਅੰਦਰ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਵਿਸਥਾਰ ਨਾਲ, ਉਹ ਵੱਖੋ ਵੱਖਰੀਆਂ ਰਿਪੋਰਟਾਂ ਦੇ ਵਿੱਚ ਹੈ ਜਿਹੜੀ ਉਹ ਸੁਰਖੀ ਬਣ ਗਈ ਹੈ। ਤਾਂ ਉਸ ਦੇ ਬਾਰੇ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਝਾਰਖੰਡ ਦੇ ਵਿੱਚ ਦੋ ਮਹੀਨਿਆਂ ਦੇ ਅੰਦਰ ਅੰਦਰ, ਯਾਨੀ ਕਿ ਜਨਵਰੀ ਤੇ ਫਰਵਰੀ ਵੀਹ ਸੌ ਪੱਚੀ ਦੇ ਇਹਨਾਂ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਉੱਨੀ ਹਜ਼ਾਰ ਏਕੜ ਦੀ ਜ਼ਮੀਨ ਤੇ ਕੀਤੀ ਗਈ ਅਫੀਮ ਦੀ ਗੈਰ ਕਾਨੂੰਨੀ ਫਸਲ ਨੂੰ ਨਸ਼ਟ ਕਰ ਦਿੱਤਾ ਗਿਆ। ਇਸ ਸੰਬੰਧੀ ਇੱਕ ਸੌ ਨੱਬੇ ਜਣਿਆਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਅਣਗਿਣਤ ਸੈਂਕੜੇ ਕੇਸ ਆ ਜਿਹੜੇ ਉਹ ਦਰਜ ਵੀ ਕੀਤੇ ਗਏ ਨੇ। ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਸੂਬੇ ਭਰ ਵਿੱਚ ਅਫੀਮ ਦੀ ਗੈਰ ਕਾਨੂੰਨੀ ਖੇਤੀ ਖਿਲਾਫ ਇਸ ਸਾਲ ਜਨਵਰੀ ਤੋਂ ਵੱਡੇ ਪੱਧਰ ਤੇ ਇੱਕ ਮੁਹਿੰਮ ਚਲਾਈ ਸਰਕਾਰ ਨੇ। ਮੁੱਖ ਸਕੱਤਰ ਸਾਹਮਣੇ ਪੇਸ਼ ਕੀਤੇ ਗਏ ਅੰਕੜਿਆਂ ਅਨੁਸਾਰ ਸੂਬੇ ਵਿੱਚ ਉੱਨੀ ਹਜ਼ਾਰ ਛਿਆਸੀ ਏਕੜ ਜ਼ਮੀਨ ਤੇ ਅਫੀਮ ਦੀ ਗੈਰ ਕਾਨੂੰਨੀ ਫਸਲ ਨੂੰ ਨਸ਼ਟ ਕਰ ਦਿੱਤਾ ਗਿਆ। ਇਹ ਸਰਕਾਰ ਦੀ ਰਿਪੋਰਟ ਦੇ ਵਿੱਚ ਅੰਕੜੇ ਨੇ, ਜੋ ਪਿਛਲੇ ਸਾਲ ਦੀ ਤੁਲਨਾ ਵਿੱਚ ਚਾਰ ਗੁਣਾ ਵੱਧ ਅੰਕੜਾ ਦਰਜ ਕੀਤਾ ਗਿਆ। ਅਫੀਮ ਦੀ ਗੈਰ ਕਾਨੂੰਨੀ ਖੇਤੀ ਸੰਬੰਧੀ ਹੁਣ ਤੱਕ ਦੋ ਸੌ ਤਿਰਾਸੀ ਮਾਮਲੇ ਵੀ ਦਰਜ ਕੀਤੇ ਗਏ ਨੇ ਔਰ ਇੱਕ ਸੌ ਨੱਬੇ ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਜਿਹੜਾ ਝਾਰਖੰਡ ਦਾ ਇਲਾਕਾ, ਜਿਸ ਵਿੱਚ ਚਤਰਾ, ਖੂੰਟੀ, ਲਾਤੇਹਾਰ, ਰਾਂਚੀ, ਪਲਾਮੂ, ਚਾਈਬਾਸਾ, ਸਰਾਇਕੇਲਾ ਤੇ ਹਜ਼ਾਰੀਬਾਗ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਫੀਮ ਦੇ ਖੇਤੀ ਦੀ ਜਿਹੜੀ ਕੀਤੀ ਜਾ ਰਹੀ ਸੀ।
ਔਰ ਝਾਰਖੰਡ ਦੇ ਮੁੱਖ ਸਕੱਤਰ ਨੇ ਜਿਹੜੇ ਅਲਕਾ ਤਿਵਾੜੀ ਨੇ ਸੰਬੰਧਿਤ ਅਧਿਕਾਰੀਆਂ ਨੂੰ ਅਫੀਮ ਦੀ ਫਸਲ ਨੂੰ ਪੂਰੀ ਤਰ੍ਹਾਂ ਨਸ਼ਟ ਕਰਨ ਅਤੇ ਪੰਦਰਾਂ ਮਾਰਚ ਤੱਕ ਮੁਹਿੰਮ ਜਾਰੀ ਰੱਖਣ ਲਈ ਕਹਿ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਅਫੀਮ ਦੀ ਖੇਤੀ ਖਿਲਾਫ ਮੁਹਿੰਮ ਦੇ ਸਕਾਰਾਤਮਕ ਨਤੀਜੇ ਸਾਹਮਣੇ ਆ ਰਹੇ ਹਨ, ਪਰ ਅਫੀਮ ਦੀ ਫਸਲ ਨੂੰ ਸੌ ਫੀਸਦੀ ਨਸ਼ਟ ਕੀਤਾ ਜਾਣਾ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਹਾਲਾਂਕਿ ਝਾਰਖੰਡ ਦੇ ਵਿੱਚ ਜਾਂ ਬਿਹਾਰ ਦੇ ਵਿੱਚ ਜਾਂ ਜਿਹੜੇ ਹੋਰ ਸੂਬੇ ਨੇ, ਰਾਜਸਥਾਨ ਦਾ ਵੀ ਕੁਝ ਇਲਾਕਾ ਹੈ ਜਿੱਥੇ, ਪੰਜਾਬ ਦਾ ਵੀ ਉਹ ਸੂਬਾ ਉਹਨਾਂ ਵਿੱਚੋਂ ਆਉਂਦਾ ਜਿੱਥੇ ਕਦੇ ਲੀਗਲ ਖੇਤੀ ਹੁੰਦੀ ਸੀ ਅਫੀਮ ਦੀ, ਪਰ ਹੁਣ ਕੁਝ ਹੀ ਸੂਬੇ ਬਚੇ ਨੇ ਜਿੱਥੇ ਇਹ ਕਾਨੂੰਨੀ ਤੌਰ ਦੇ ਉੱਤੇ ਮਾਨਤਾ ਪ੍ਰਾਪਤ ਸਰਟੀਫਿਕੇਟ ਨੇ ਜਿਹੜੇ ਕਿਸਾਨ ਖੇਤੀ ਕਰਦੇ ਨੇ, ਉਹ ਵੀ ਪੂਰੀ ਦੇਖ ਰੇਖ ਦੇ ਵਿੱਚ ਖੇਤੀ ਹੁੰਦੀ ਹੈ। ਇਹ ਨਹੀਂ ਕਿ ਆਪਣੀ ਮਰਜ਼ੀ ਦੇ ਨਾਲ ਕਿੰਨੇ ਬੂਟੇ ਉਗਾਏ ਜਾਣੇ ਨੇ, ਕਿੰਨੀ ਰਕਬੇ ਦੇ ਵਿੱਚ ਖੇਤੀ ਹੋ ਸਕਦੀ ਹੈ, ਬਕਾਇਦਾ ਉਸ ਦੇ ਲਈ ਨਿਯਮ ਤੈਅ ਕੀਤੇ ਗਏ ਨੇ। ਔਰ ਉਹਨਾਂ ਨਿਯਮਾਂ ਤੋਂ ਉਲਟ ਜਾ ਕੇ ਕੋਈ ਅਫੀਮ ਦੀ ਖੇਤੀ ਕਰਕੇ ਕੋਈ ਆਪਣੇ ਆਪ ਨੂੰ ਵੱਡਾ ਅਫੀਮ ਦਾ ਜਿਹੜਾ ਵਪਾਰੀ ਬਣਾਉਣਾ ਚਾਹੁੰਦਾ ਹੈ, ਤਾਂ ਇਸ ਤਰ੍ਹਾਂ ਸਰਕਾਰ ਨੇ ਨਜ਼ਰ ਰੱਖੀ ਹੋਈ ਹੈ ਕਿ ਉਹ ਨਾ ਬਣਾਇਆ ਜਾ ਸਕੇ। ਤਾਂ ਇਸ ਤਰੀਕੇ ਨਾਲ ਜਿਹੜੀ ਹੈ ਅਫੀਮ ਦੀ ਖੇਤੀ ਨੂੰ ਜਿਹੜੀ ਪਛਾਣ ਕੀਤੀ ਗਈ, ਸ਼ਨਾਖਤ ਕੀਤੀ ਗਈ ਸਰਕਾਰ ਦੇ ਹੁਕਮਾਂ ਤੋਂ ਬਾਅਦ, ਤਾਂ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਉੱਨੀ ਹਜ਼ਾਰ ਏਕੜ, ਕਿਉਂਕਿ ਉੱਨੀ ਹਜ਼ਾਰ ਏਕੜ ਦਾ ਰਕਬਾ ਘੱਟ ਨਹੀਂ ਹੁੰਦਾ। ਬਹੁਤ ਸਾਰੀਆਂ ਅਜਿਹੀਆਂ ਸਬਜ਼ੀਆਂ ਤੇ ਦਾਲਾਂ, ਅਨਾਜ ਹੈ ਜਿਹੜਾ ਸ਼ਾਇਦ ਇੰਨੇ ਰਕਬੇ ਦੇ ਵਿੱਚ ਹੁੰਦਾ ਹੋਵੇ ਕਿਸੇ ਸੂਬੇ ਦੇ ਵਿੱਚ। ਹਾਲਾਂਕਿ ਲੱਖਾਂ ਏਕੜ ਪੂਰੇ ਭਾਰਤ ਦੇਸ਼ ਦੇ ਵਿੱਚ ਵੱਖੋ ਵੱਖਰੇ ਸੂਬਿਆਂ ਦੇ ਵਿੱਚ, ਪੰਜਾਬ ਵੀ ਸ਼ਾਮਲ ਹੈ, ਅਣਗਿਣਤ ਫਸਲਾਂ ਉਗਾਈਆਂ ਜਾਂਦੀਆਂ ਨੇ, ਅਨਾਜ ਉਗਾਇਆ ਜਾਂਦਾ ਹੈ, ਪਰ ਅਫੀਮ ਦੀ ਖੇਤੀ ਨੂੰ ਲੈ ਕੇ ਇੰਨੇ ਵੱਡੇ ਰਕਬੇ ਦੇ ਉੱਤੇ ਕਾਰਵਾਈ ਪਿਛਲੇ ਕਈ ਸਾਲਾਂ ਤੋਂ ਪਹਿਲੀ ਵਾਰ ਦੇਖਣ ਨੂੰ ਮਿਲੀ ਹੈ। ਤਾਂ ਝਾਰਖੰਡ ਸਰਕਾਰ ਨੂੰ ਕਿਉਂ ਲੱਗਿਆ ਔਰ ਕਿਵੇਂ ਰਿਪੋਰਟਾਂ ਮਿਲੀਆਂ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਅਫੀਮ ਦੀ ਖੇਤੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਜਾ ਰਹੀ ਹੈ, ਜਿੱਥੇ ਸਰਕਾਰ ਤੋਂ ਪਰਮਿਸ਼ਨ ਵੀ ਨਹੀਂ ਸੀ? ਤਾਂ ਇਸੇ ਕਰਕੇ ਜਿਹੜੀ ਹੈ ਇਸ ਹੁਕਮ ਨੂੰ ਜਿਹੜਾ ਨੇਪਰੇ ਚਾੜਿਆ ਗਿਆ ਔਰ ਪੰਦਰਾਂ ਮਾਰਚ ਤੱਕ ਇਸ ਮੁਹਿੰਮ ਨੂੰ ਜਾਰੀ ਰੱਖਣ ਲਈ ਆਖ ਦਿੱਤਾ ਗਿਆ ਉੱਚ ਅਧਿਕਾਰੀਆਂ ਵੱਲੋਂ ਹੇਠਲੇ ਪੱਧਰ ਦੇ ਉੱਤੇ ਖੇਤੀਬਾੜੀ ਅਫਸਰਾਂ ਨੂੰ, ਜਿਸ ਕਰਕੇ ਲਗਾਤਾਰ ਇਸ ਮਸਲੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਤੱਕ ਇੱਕ ਸੌ ਨੱਬੇ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਹੜੇ ਇਸ ਖਿੱਤੇ ਦੇ ਨਾਲ, ਇਸ ਕਿੱਤੇ ਦੇ ਨਾਲ ਜੁੜੇ ਹੋਏ ਸਨ, ਔਰ ਤਿੰਨ ਸੌ ਤੋਂ ਵੱਧ ਜਿਹੜੀਆਂ ਨੇ ਉਹ ਐਫ ਆਈ ਆਰ ਦਰਜ ਹੋਈਆਂ ਨੇ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਰਕਬੇ ਦੀ, ਤੇ ਉੱਨੀ ਹਜ਼ਾਰ ਏਕੜ ਤੋਂ ਵੱਧ ਦਾ ਰਕਬਾ ਦੱਸਿਆ ਗਿਆ ਕਿ ਜਿੱਥੇ ਅਫੀਮ ਦੀ ਖੇਤੀ ਨੂੰ ਨਸ਼ਟ ਕੀਤਾ ਗਿਆ। ਤਾਂ ਝਾਰਖੰਡ ਸਰਕਾਰ ਦਾ ਇਹ ਚੁੱਕਿਆ ਹੋਇਆ ਕਦਮ ਕੀ ਸਰਕਾਰ ਦੀ ਭਲਾਈ ਵਿੱਚ ਹੀ ਚੁੱਕਿਆ ਗਿਆ ਹੋ ਸਕਦਾ ਹੈ, ਜਾਂ ਫਿਰ ਕੋਈ ਹੋਰ ਵਜ੍ਹਾ ਹੋ ਸਕਦੀ ਹੈ ਇਸ ਦੀ ਕਿ ਵਾਕਈ ਜਿਹੜੇ ਉੱਥੇ ਖੇਤੀ ਕਰਨ ਵਾਲੇ ਸਨ ਉਹਨਾਂ ਨੇ ਨਿਯਮਾਂ ਨੂੰ ਤੋੜ ਕੇ, ਉਲੰਘਣਾ ਕਰਕੇ ਖੇਤੀ ਕੀਤੀ ਤੇ ਤਾਂ ਨਸ਼ਟ ਕੀਤੀ? ਹਾਲਾਂਕਿ ਇਸ ਬਾਰੇ ਜਿਹੜੇ ਸੰਬੰਧਿਤ ਕਾਸ਼ਤਕਾਰ ਨੇ ਉਹਨਾਂ ਦਾ ਕੀ ਕਹਿਣਾ ਹੈ, ਹਾਲੇ ਤੱਕ ਉਹ ਲੋਕਲ ਰਿਪੋਰਟਾਂ ਦੇ ਵਿੱਚ ਸਾਹਮਣੇ ਨਹੀਂ ਆ ਸਕਿਆ, ਪਰ ਜਿਨ੍ਹਾਂ ਉੱਤੇ ਕਾਰਵਾਈ ਹੋ ਗਈ ਹੈ ਹੁਣ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਵੀ ਰਹਿਣਾ ਪਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਲਦੀ ਕਿਤੇ ਆ ਜਿਹੜੀ ਰਾਹਤ ਕਾਨੂੰਨੀ ਤੌਰ ਦੇ ਉੱਤੇ ਵੀ ਨਹੀਂ ਮਿਲਣ ਵਾਲੀ, ਸਖਤੀ ਕਰ ਦਿੱਤੀ ਗਈ ਹੈ। ਔਰ ਪੰਜਾਬ ਦੇ ਵਿੱਚ ਜਿਹੜੀ ਚਰਚਾ ਚੱਲਦੀ ਹੈ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਤਾਂ ਹੀ ਖੇਤੀ ਸੰਕਟ ਨੂੰ ਦੂਰ ਕੀਤਾ ਜਾ ਸਕਦਾ ਹੈ, ਇਸ ਬਾਰੇ ਹਾਲੇ ਤੱਕ ਪੰਜਾਬ ਸਰਕਾਰ ਵਿਚਾਰ ਵਟਾਂਦਰਾ ਕਰਨ ਲਈ ਤਿਆਰ ਨਹੀਂ ਹੈ। ਉਹ ਕਈ ਗਤੀਵਿਧੀਆਂ ਤੋਂ ਤੇ ਕਈ ਬਿਆਨਾਂ ਤੋਂ ਜਗਜਾਰ ਹੋ ਚੁੱਕਾ ਹੈ। ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਦੀ ਚਰਚਾ ਇਸ ਦੇ ਉੱਤੇ ਵੀ ਦੋ ਰਾਵਾਂ ਨੇ। ਕੁਝ ਲੋਕਾਂ ਦਾ ਮੰਨਣਾ ਇੱਥੋਂ ਤੱਕ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ, ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਜਾਂਦੇ ਨੇ, ਉਹਨਾਂ ਵਿੱਚੋਂ ਵੀ ਕਈਆਂ ਨੇ ਵਕਾਲਤ ਕੀਤੀ ਹੈ। ਕੋਈ ਸਮਾਜਿਕ ਕਾਰਕੁਨ ਨੇ ਜਿਹੜੇ ਆਪਣੇ ਆਪ ਨੂੰ ਐਕਟਿਵਿਸਟ ਦੱਸਦੇ ਨੇ, ਉਹਨਾਂ ਵੱਲੋਂ ਵੀ ਜਿਹੜੀ ਆ ਵਕਾਲਤ ਕੀਤੀ ਜਾ ਚੁੱਕੀ ਹੈ। ਪੰਜਾਬ ਦੇ ਵਿੱਚ ਵੀ ਕਈ ਦਫਾ ਇਸ ਅਜਿਹੇ ਮਾਮਲਿਆਂ ਦੇ ਉੱਤੇ, ਗਤੀਵਿਧੀਆਂ ਦੇ ਉੱਤੇ ਕਾਰਵਾਈ ਹੋਈ ਹੈ, ਐਫ ਆਈ ਆਰ ਦਰਜ ਹੁੰਦੀਆਂ ਰਹੀਆਂ ਨੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਔਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਅਫੀਮ ਦੀ ਖੇਤੀ ਦੇ ਹੱਕ ਵਿੱਚ ਨੇ ਉਹ ਭੁਲੇਖੇ ਵਿੱਚ ਨੇ, ਉਹਨਾਂ ਨੂੰ ਪੂਰਾ ਗਿਆਨ ਨਹੀਂ ਹੈ। ਅਫੀਮ ਦੀ ਖੇਤੀ ਕਰਨ ਨਾਲ ਜਿੰਨੇ ਜਿੰਨੇ ਸੂਬਿਆਂ ਦੇ ਵਿੱਚ ਵੀ ਹੋ ਰਹੀ ਹੈ, ਉਹ ਕੋਈ ਆਰਥਿਕ ਤੌਰ ਦੇ ਉੱਤੇ ਕਿਸਾਨ ਬਹੁਤੇ ਮਜ਼ਬੂਤ ਨਹੀਂ ਹੋਏ, ਉਲਟਾ ਉਹਨਾਂ ਨੂੰ ਨੁਕਸਾਨ ਹੀ ਹੋਇਆ, ਕਿਉਂਕਿ ਬਾਕੀ ਅਨਾਜ ਦਾ ਕੋਈ ਵੀ ਦਾਣਾ ਜਿਹੜਾ ਉਹ ਗੈਰ ਕਾਨੂੰਨੀ ਨਹੀਂ ਹੈ। ਤੁਸੀਂ ਅਗਾਲ ਦਾਲਾਂ ਨੇ ਜਿਹੜੀਆਂ ਸਬਜ਼ੀਆਂ ਨੇ, ਬੇਸ਼ੱਕ ਸੜਕਾਂ ਉੱਤੇ ਰੁਲਣਾ ਪੈਂਦਾ ਐਮ ਐਸ ਪੀ ਨਾ ਹੋਣ ਦੇ ਕਰਕੇ, ਪਰ ਪੰਜਾਬ ਤੇ ਹਰਿਆਣਾ ਦੇ ਵਿੱਚ ਖਾਸ ਕਰਕੇ ਝੋਨਾ ਤੇ ਕਣਕ ਕਦੇ ਵੀ ਰੁਲਦਾ ਨਹੀਂ ਵੇਖਿਆ ਗਿਆ। ਉਸ ਦਾ ਦਾਣਾ ਦਾਣਾ ਜਿਹੜਾ ਚੁੱਕਿਆ ਜਾਂਦਾ। ਹਾਲਾਂਕਿ ਵੱਡੇ ਪੱਧਰ ਦੇ ਉੱਤੇ ਨੁਕਸਾਨ ਜ਼ਰੂਰ ਹੋ ਜਾਂਦਾ ਕਿਸਾਨਾਂ ਦਾ, ਕੁਦਰਤੀ ਕਰੋਪੀ ਕਰਕੇ ਵੀ, ਸਰਕਾਰਾਂ ਦੀ ਅਣਗਹਿਲੀ ਦੇ ਕਰਕੇ ਵੀ, ਪਰ ਕਿਸੇ ਉੱਤੇ ਇਹਨਾਂ ਫਸਲਾਂ ਦੇ ਉਗਾਉਣ ਦੇ ਨਾਲ ਪਰਚਾ ਦਰਜ ਨਹੀਂ ਹੁੰਦਾ। ਪਰ ਅਫੀਮ ਦੀ ਖੇਤੀ ਜੇਕਰ ਹੋ ਜਾਂਦੀ ਹੈ, ਇੱਕ ਬੂਟਾ ਵੀ ਗਿਣਤੀ ਤੋਂ ਵੱਧ ਨਿਕਲ ਆਉਂਦਾ ਹੈ, ਤਾਂ ਉਸ ਕਿਸਾਨ ਦੇ ਉੱਤੇ ਵੀ ਪਰਚੇ ਦਰਜ ਹੋ ਸਕਦੇ ਨੇ। ਤਾਂ ਫਿਰ ਇਹ ਕਿਵੇਂ ਤੈਅ ਕੀਤਾ ਜਾਵੇਗਾ, ਇਸ ਦੇ ਮਾਪਦੰਡ ਕੀ ਹੋਣਗੇ ਕਿ ਸਰਕਾਰ ਤੋਂ ਪਰਮਿਸ਼ਨ ਲਈ ਗਈ ਹੈ, ਓਨੇ ਰਕਬੇ ਵਿੱਚ ਹੀ ਖੇਤੀ ਹੋ ਰਹੀ ਹੈ? ਇਹ ਬਹੁਤ ਵੱਡੀ ਪਾਲਿਸੀ ਦੀ, ਨੀਤੀ ਦੀ ਲੋੜ ਹੈ, ਫਿਰ ਹੀ ਜਾ ਕੇ ਸ਼ਾਇਦ ਇਹ ਸੰਭਵ ਹੋ ਸਕਦਾ ਹੈ। ਇਸ ਦੇ ਬਾਰੇ ਖੇਤੀ ਮਾਹਰਾਂ ਦਾ ਹੁਣ ਤੱਕ ਤਾਂ ਇਹੀ ਮੰਨਣਾ ਹੈ ਕਿ ਹਾਲੇ ਤੱਕ ਅਜਿਹਾ ਕੋਈ ਪਾਲਿਸੀ ਜਾਂ ਨੀਤੀ ਤਿਆਰ ਨਹੀਂ ਹੋਈ ਸਰਕਾਰਾਂ ਦੇ ਵੱਲੋਂ, ਚਾਹੇ ਸੂਬਾ ਪੱਧਰ ਦੇ ਉੱਤੇ ਸਰਕਾਰ ਹੋਵੇ ਜਾਂ ਕੇਂਦਰ ਪੱਧਰ ਦੇ ਉੱਤੇ, ਜਿਸ ਕਰਕੇ ਇਸ ਖੇਤੀ ਨੂੰ ਵਧਾਵਾ ਦਿੱਤਾ ਜਾ ਸਕੇ ਤੇ ਇਸ ਦੇ ਵਿੱਚ ਵਾਧਾ ਕੀਤਾ ਜਾ ਸਕੇ। ਤੁਹਾਡੀ ਸਮਝ ਕੀ ਕਹਿੰਦੀ ਹੈ? ਜੇਕਰ ਤੁਹਾਨੂੰ ਵੀ ਅਫੀਮ ਦੀ ਖੇਤੀ ਬਾਰੇ ਜਾਂ ਇਸ ਤਰ੍ਹਾਂ ਦੀ ਕਿਸੇ ਵੀ ਫਸਲ ਉਗਾਉਣ ਦੇ ਬਾਰੇ ਜਾਣਕਾਰੀ ਹੈ, ਤੁਸੀਂ ਵੀ ਰਿਸਰਚ ਕਰ ਚੁੱਕੇ ਹੋ, ਤੇ ਆਪਣੀ ਆਪਣੀ ਜਿਹੜੀ ਜਾਣਕਾਰੀ ਹੈ ਉਹ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਜੇਕਰ ਤੁਹਾਡੇ ਸੁਝਾਅ ਨੇ ਤੇ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।